ਰਾਮ ਦਰਬਾਰ ਦੀ ਪ੍ਰਾਣ ਪ੍ਰਤਿਸ਼ਠਾ ਅੱਜ, CM ਯੋਗੀ ਹੋਣਗੇ ਮੁੱਖ ਮਹਿਮਾਨ। ਲੱਖਾਂ ਸ਼ਰਧਾਲੂ ਰਾਮ ਮੰਦਿਰ ਦੇ ਵਿੱਚ ਹੋਣਗੇ ਸ਼ਾਮਿਲ। ਅਯੋਧਿਆ ਦੀ ਧਾਰਮਿਕ ਆਸਥਾ ਅਤੇ ਸੱਭਿਆਚਾਰਕ ਮਾਣ ਨਵੀਆਂ ਉਚਾਈਆਂ ਤੇ ਪਹੁੰਚਣ ਜਾ ਰਹੀ ਹੈ। ਅੱਜ ਅਭਿਜੀਤ ਮਹੂਰਤ ਅਤੇ ਸਥਿਰ ਲਗਨ ਦੇ ਵਿੱਚ ਇੱਕ ਰਸਮੀ ਪ੍ਰਾਣ ਪ੍ਰਤਿਸ਼ਠਾ ਹੋਵੇਗੀ। ਰਾਮਲੱਲਾ ਤੋਂ ਰਾਮ ਦਰਬਾਰ ਤੱਕ ਹੁਣ ਭਗਤੀ ਦਾ ਵਿਸਥਾਰ ਹੋਵੇਗਾ। ਸ਼੍ਰੀ ਰਾਮ ਜਨਮ ਭੂਮੀ ਮੰਦਿਰ ਦੀ ਪਹਿਲੀ ਮੰਜ਼ਿਲ ਤੇ ਬਣਿਆ ਰਾਮ ਦਰਬਾਰ ਪ੍ਰਾਣ ਪ੍ਰਤਿਸ਼ਠਾ ਹੋਵੇਗਾ। ਇਹ ਰਸਮ ਅਭਿਜੀਤ ਮਹੂਰਤ ਦੌਰਾਨ ਹੋਵੇਗੀ, ਜਦੋਂ ਇਹ ਦਿਨ ਸਭ ਤੋਂ ਸ਼ੁਭ ਅਤੇ ਪਵਿੱਤਰ ਸਮਾਂ ਹੁੰਦਾ ਹੈ। ਇਸ ਮੌਕੇ ਤੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿਤਿਆਨਾਥ ਮੁੱਖ ਮਹਿਮਾਨ ਵਜੋਂ ਮੌਜੂਦ ਹੋਣਗੇ। ਵਰਤਮਾਨ ਦੇ ਵਿੱਚ ਸ਼੍ਰੀ ਰਾਮ ਰਾਮ ਲੱਲਾ ਦੇ ਰੂਪ ਦੇ ਵਿੱਚ ਮੰਦਿਰ ਦੇ ਵਿੱਚ ਨੇ। ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਰਾਮ ਭਗਤਾਂ ਦੀ ਆਸਥਾ ਹੁਣ ਰਾਮ ਲੱਲਾ ਤੋਂ ਪਰੇ ਰਾਮ ਦਰਬਾਰ ਤੱਕ ਫੈਲ ਜਾਵੇਗੀ। ਪ੍ਰਾਣ ਪ੍ਰਤਿਸ਼ਠਾ ਪਹਿਲੀ ਮੰਜ਼ਿਲ ਤੇ ਸਥਿਤ ਵਿਸ਼ਾਲ ਰਾਮ ਦਰਬਾਰ ਅਤੇ ਪਵਿੱਤਰ ਸਥਾਨ ਦੇ ਚਾਰ ਕੋਨਿਆਂ ਦੇ ਵਿੱਚ ਬਣੇ ਕਿਲੇ ਦੇ ਵਿੱਚ ਸੱਤ ਹੋਰ ਮੰਦਰਾਂ ਦੇ ਵਿੱਚ ਵੀ ਕੀਤੀ ਜਾਵੇਗੀ। ਇਹ ਸਮਾਗਮ ਅਯੋਧਿਆ ਤੇ ਕਾਸ਼ੀ ਦੇ 101 ਵੈਦਿਕ ਆਚਾਰੀਆਂ ਦੁਆਰਾ ਸੰਚਾਲਿਤ ਕੀਤਾ ਜਾਵੇਗਾ, ਜਿਨ੍ਹਾਂ ਦੇ ਜਾਪ ਨਾਲ ਮੰਦਰ ਦਾ ਪਰਿਸਰ ਵੈਦਿਕ ਊਰਜਾ ਨਾਲ ਗੂੰਜੇਗਾ। ਇਸ ਤੋਂ ਬਾਅਦ ਸ਼੍ਰੀ ਰਾਮ ਖੁਦ ਰਾਮ ਦਰਬਾਰ ਦੇ ਵਿੱਚ ਵਿਰਾਜਮਾਨ ਹੋਣਗੇ। ਲੱਖਾਂ ਸ਼ਰਧਾਲੂ ਰਾਮ ਮੰਦਰ ਦੇ ਵਿੱਚ ਰਾਮ ਲੱਲਾ ਦੇ ਨਾਲ ਸ਼੍ਰੀ ਦਰਬਾਰ ਲੱਖਾਂ ਸ਼ਰਧਾਲੂ ਰਾਮ ਮੰਦਰ ਦੇ ਵਿੱਚ ਰਾਮ ਲੱਲਾ ਦੇ ਨਾਲ ਸ਼੍ਰੀ ਰਾਮ ਦੇ ਦਰਸ਼ਨ ਕਰ ਸਕਣਗੇ। ਪ੍ਰਾਣ ਪ੍ਰਤਿਸ਼ਠਾ ਅਭਿਜੀਤ ਮਹੂਰਤ ਦੇ 17 ਮਿੰਟ ਦੇ ਵਿਸ਼ੇਸ਼ ਸਮੇਂ ਦੇ ਵਿੱਚ ਆਯੋਜਿਤ ਕੀਤੀ ਜਾਵੇਗੀ, ਜੋ ਕਿ ਦਿਨ ਦੇ ਮੱਧ ਦੇ ਵਿੱਚ ਸਵੇਰੇ 11:45 ਮਿੰਟ ਤੋਂ ਦੁਪਹਿਰੇ 12:45 ਮਿੰਟ ਦੇ ਵਿਚਕਾਰ ਹੁੰਦਾ ਹੈ। ਇਹ ਇੱਕ ਧਾਰਮਿਕ ਮਾਨਤਾ ਹੈ। ਇਹ ਸਮਾਂ ਬਹੁਤ ਸ਼ੁਭ ਹੈ ਅਤੇ ਇਸ ਸਮੇਂ ਸ਼੍ਰੀ ਰਾਮ ਦਰਬਾਰ ਦੇ ਵਿੱਚ ਬ੍ਰਹਮ ਊਰਜਾ ਦਾ ਆਹਮੋ ਸਾਹਮਣਾ ਕੀਤਾ ਜਾਵੇਗਾ। ਮੁੱਖ ਮੰਤਰੀ ਯੋਗੀ ਆਦਿਤਿਆਨਾਥ 11 ਵਜੇ ਸ਼੍ਰੀ ਰਾਮ ਕਥਾ ਪਾਰਕ ਦੇ ਹੈਲੀਪੈਡ ਤੇ ਉਤਰਨਗੇ। ਉੱਥੋਂ ਉਹ ਸਿੱਧੇ ਹਨੂਮਾਨ ਗੜੀ ਜਾਣਗੇ ਅਤੇ ਦਰਸ਼ਨ ਪੂਜਨ ਕਰਨਗੇ ਅਤੇ ਫਿਰ ਰਾਮ ਮੰਦਿਰ ਪਰਿਸਰ ਪਹੁੰਚਣਗੇ ਅਤੇ ਰਾਮ ਦਰਬਾਰ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਰਾਮ ਦਰਬਾਰ ਦੀ ਪ੍ਰਾਣ ਪ੍ਰਤਿਸ਼ਠਾ ਹੋਵੇਗੀ ਤੇ CM ਯੋਗੀ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਣਗੇ ਤੇ ਲੱਖਾਂ ਸ਼ਰਧਾਲੂ ਵੀ ਰਾਮ ਮੰਦਿਰ ਦੇ ਵਿੱਚ ਸ਼ਾਮਿਲ ਹੋਣਗੇ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.